ਨੂੰ ਅਸੀਂ ਉਸ ਗੁਰਧਾਮ ਨੂੰ ਯਾਦ ਕਰਾਉਣ ਵਾਸਤੇ ਜਾਣਾ ਹੈ ਤੇ ਸ਼ਹੀਦ ਹੋਣਾ ਹੈ। ਅਸੀਂ ਉਹਦਾ ਮੁਕਾਬਲਾ ਨਹੀਂ ਕਰਨਾ, ਅਸੀਂ ਗੁਰੂ ਦੀ ਬਾਣੀ ਪੜ੍ਹਨੀ ਹੈ ਤੇ ਆਪਣੇ ਗੁਰਧਾਮ ਨੂੰ ਯਾਦ ਕਰਵਾਉਣਾ ਹੈ। ਜਿਹਨੇ ਸ਼ਹੀਦ ਹੋਣਾ ਹੈ, ਆਓ ਉਹੀ ਲੀਸ ਲੀਕ ਨੂੰ ਪਾਰ ਕਰਿਓ। ਕਹਿੰਦੇ ਫੇਰਿਆ ਪੱਲਾ 150 ਖਾਲਸਾ ਇਕੱਠਾ ਹੋਇਆ ਤੇ ਭਾਈ ਲక్ష్ਮਣ ਸਿੰਘ ਅੰਮ੍ਰਿਤ ਵੇਲੇ ਉੱਠ ਕੇ ਜਿਵੇਂ ਇਸ਼ਨਾਨ ਕਰਕੇ ਅਰਦਾਸ ਕਰਕੇ ਨਨਕਾਣਾ ਸਾਹਿਬ ਦੀ ਧਰਤੀ ਨੂੰ ਆਜ਼ਾਦ ਕਰਾਉਣ ਵਾਸਤੇ ਚੱਲਿਆ ਬਈ ਹੈ।
ਸੇਵਾ ਦੇਸ਼ ਦੀ ਜਿੰਦੜੀ ਏ ਬੜੀ ਔਖੀ, ਸੇਵਾ ਦੇਸ਼ ਦੀ ਜਿੰਦੜੀ ਏ ਬੜੀ ਔਖੀ, ਤੇ ਗੱਲਾਂ ਕਰਨੀਆਂ ਢੇਰ ਸੁਖਲੀਆਂ ਨੇ। ਜਿਨ੍ਹਾਂ ਦੇ ਸੇਵਾ ਵਿੱਚ ਪੈਰ ਪਾਇਆ ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ, ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਹੋ ਓਏ ਅੰਮ੍ਰਿਤ ਵੇਲੇ ਉੱਠ ਕੇ ਤੇ ਕੀਤਾ ਸਿੰਘ ਇਸ਼ਨਾਨ, ਓਏ ਅੰਮ੍ਰਿਤ ਵੇਲੇ ਉੱਠ ਕੇ ਤੇ ਕੀਤਾ ਸਿੰਘ ਇਸ਼ਨਾਨ। ਹੋ
ਓਏ ਅੰਮ੍ਰਿਤ ਵੇਲੇ ਉੱਠ ਕੇ ਤੇ ਕੀਤਾ ਸਿੰਘ ਇਸ਼ਨਾਨ, ਹੋ। ਅੰਮ੍ਰਿਤ ਵੇਲੇ ਉੱਠ ਕੇ ਤੇ ਕੀਤਾ ਸਿੰਘ ਇਸ਼ਨਾਨ। ਓਏ ਅੰਮ੍ਰਿਤ ਵੇਲੇ ਉੱਠ ਕੇ ਤੇ ਕੀਤਾ ਸਿੰਘ ਇਸ਼ਨਾਨ ਹੋ।
ਓ ਬਾਣੀ ਪੜਦਾ ਗੁਰਾਂ ਦੀ, ਓ ਬਾਣੀ ਪੜਦਾ ਗੁਰਾਂ ਦੀ, ਓ ਬਾਣੀ ਪੜਦਾ ਗੁਰਾਂ ਦੀ ਤੇ ਹੋ ਕੇ ਇੱਕ ਧਿਆਨ। ਓ ਬਾਣੀ ਪੜਦਾ ਗੁਰਾਂ ਦੀ ਤੇ ਹੋ ਕੇ ਇੱਕ ਧਿਆਨ ਹੋ।
ਹੋ ਬਾਣੀ ਪੜਦਾ ਗੁਰਾਂ ਦੀ ਤੇ ਹੋ ਕੇ ਇੱਕ ਧਿਆਨ। ਹੋ ਬਾਣੀ ਪੜਦਾ ਗੁਰਾਂ ਦੀ ਤੇ ਹੋ ਕੇ ਇੱਕ ਧਿਆਨ ਹੋ।
ਕਰ ਅਰਦਾਸਾਂ ਤੁਰ ਪਿਆ ਬਈ, ਕਰ ਅਰਦਾਸਾਂ ਤੁਰ ਪਿਆ, ਹੋ ਕਰ ਅਰਦਾਸਾਂ ਤੁਰ ਪਿਆ ਤੇ ਗਾਤਰੇ ਪਾ ਕਿਰਪਾਨ। ਹੋ ਕਰ ਅਰਦਾਸਾਂ ਤੁਰ ਪਿਆ ਤੇ ਗਾਤਰੇ ਪਾ ਕਿਰਪਾਨ ਹੋ।
ਹੋ ਕਰ ਅਰਦਾਸਾਂ ਤੁਰ ਪਿਆ ਤੇ ਗਾਤਰੇ ਪਾ ਕਿਰਪਾਨ। ਹੋ ਕਰ ਅਰਦਾਸਾਂ ਤੁਰ ਪਿਆ ਤੇ ਗਾਤਰੇ ਪਾ ਕਿਰਪਾਨ ਹੋ।
ਹੋ ਪਿੰਡ ਦੇ
ਵਾਹ ਬਈ।
ਪਿੰਡ ਦੇ ਅੰਦਰ ਜਾਏ ਕੇ ਤੇ ਸੱਦ ਲੈ ਪਾਸ ਜਵਾਨ।
ਹੋ ਹੋ ਹੋ।
ਹੋ ਪਿੰਡ ਦੇ ਅੰਦਰ ਜਾਏ ਕੇ ਤੇ ਸਦਲੇ ਪਾਸ ਜਵਾਨ। ਹੋ ਪਿੰਡ ਦੇ ਅੰਦਰ ਜਾਏ ਕੇ ਤੇ ਸਦਲੇ ਪਾਸ ਜਵਾਨ ਹੋ।
ਉਹ ਪਿੰਡ ਦੇ ਅੰਦਰ ਜਾਏ ਕੇ ਤੇ ਸਦਲੇ ਪਾਸ ਜਵਾਨ। ਉਹ ਪਿੰਡ ਦੇ ਅੰਦਰ ਜਾਏ ਕੇ ਤੇ ਸਦਲੇ ਪਾਸ ਜਵਾਨ ਹੋ।
ਉਹ ਸੁਪਨੇ ਵਾਲੀ ਵਾਰਤਾ ਤੇ ਲੱਗਾ ਕਰਨ ਬਿਆਨ। ਉਹ ਸੁਪਨੇ ਵਾਲੀ ਵਾਰਤਾ ਤੇ ਲੱਗਾ ਕਰਨ ਬਿਆਨ ਹੋ।
ਉਹ ਸੁਪਨੇ ਵਾਲੀ ਵਾਰਤਾ ਤੇ ਲੱਗਾ ਕਰਨ ਬਿਆਨ ਹੋ। ਸੁਪਨੇ ਵਾਲੀ ਜਾਏ ਕੇ ਤੇ ਕਰਲੇ ਪਾਸ ਜਵਾਨ। ਉਹ ਪਿੰਡ ਦੇ ਵਿੱਚ ਜਾਏ ਕੇ ਤੇ ਸਦਲੇ ਪਾਸ ਜਵਾਨ ਹੋ।
ਉਠੋ ਮੇਰੇ ਜੋਧਿਓ ਜੇ ਹੋਣਾ ਅੱਜ ਕੁਰਬਾਨ। ਓਏ ਉਠੋ ਮੇਰੇ ਜੋਧਿਓ ਅੱਜ ਹੋਣਾ ਜੇ ਕੁਰਬਾਨ ਹੋ।
ਓਏ ਉਠੋ ਮੇਰੇ ਜੋਧਿਓ ਜੇ ਹੋਣਾ ਜੇ ਕੁਰਬਾਨ। ਓਏ ਉਠੋ ਮੇਰੇ ਜੋਧਿਓ ਹੋਣਾ ਜੇ ਕੁਰਬਾਨ ਹੋ।
ਹੋ ਵਿੱਚ ਨਨਕਾਣੇ ਸੱਦਦਾ ਈ ਓ ਹੋ। ਵਿੱਚ ਨਨਕਾਣੇ ਸੱਦਦਾ ਤੇ ਸਤਿਗੁਰੂ ਜਾਣੀ ਜਾਣ।
ਹੋ ਵਿੱਚ ਨਨਕਾਣੇ ਸੱਦਦਾ ਤੇ ਸਤਿਗੁਰ ਜਾਣੀ ਜਾਣ ਹੋ।
ਉਹ ਵਿੱਚ ਨਨਕਾਣੇ ਸੱਦਦਾ ਤੇ ਸਤਿਗੁਰ ਜਾਣੀ ਜਾਣ। ਉਹ ਵਿੱਚ ਨਨਕਾਣੇ ਸੱਦਦਾ ਤੇ ਸਤਿਗੁਰ ਜਾਣੀ ਜਾਣ ਹੋ।
ਹੋ ਬਿਨ ਕੁਰਬਾਨੀ ਨਾ ਬਣੇ ਤੇ ਸਿੰਘੋ ਕੰਮ ਮਹਾਨ। ਹੋ ਬਿਨ ਕੁਰਬਾਨੀ ਨਾ ਬਣੇ ਤੇ ਸਿੰਘੋ ਕੰਮ ਮਹਾਨ ਹੋ।
ਉਹ ਬਿਨ ਕੁਰਬਾਨੀ ਨਾ ਬਣੇ ਤੇ ਸਿੰਘੋ ਕੰਮ ਮਹਾਨ। ਉਹ ਬਿਨ ਕੁਰਬਾਨੀ ਨਾ ਬਣੇ ਤੇ ਸਿੰਘੋ ਕੰਮ ਮਹਾਨ, ਸਿੰਘੋ ਕੰਮ ਮਹਾਨ, ਤੇ ਸਿੰਘੋ ਕੰਮ ਮਹਾਨ ਹੋ।
ਤੇ
ਹੋ ਹੋ ਹੋ।